ਅੰਮ੍ਰਿਤਸਰ ਦੇ ਵਿਅਕਤੀ ਦੀ ਕੀਤੀ ਗਈ ਬੁਰੀ ਤਰ੍ਹਾਂ ਕੁੱਟਮਾਰ, ਮੌਕੇ ਤੇ ਹੀ ਹੋਈ ਮੌਤ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਦੁਬਰਜੀ ਤੇ ਮੋਟਰਸਾਈਕਲ ਤੇ ਆ ਰਹੇ ਇੱਕ ਵਿਅਕਤੀ ਦੀ ਕੁਝ ਲੋਕਾਂ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਦੇ ਇਲਾਜ ਦੌਰਾਨ ਹੀ ਮੌਤ ਹੋ ਗਈ। ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਸਵਾਲ ਖੜੇ ਕੀਤੇ ਗਏ ਨੇ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਵੇ। ਇਸ ਮੌਕੇ ਪੀੜਤ ਪਰਿਵਾਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਗਿਆਨ ਸਿੰਘ ਮੋਟਰਸਾਈਕਲ ਤੇ ਆ ਰਿਹਾ ਸੀ, ਜਿਸ ਦੌਰਾਨ ਰਸਤੇ ਵਿੱਚ ਉਸ ਦੀ ਕੁਝ ਲੋਕਾਂ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਪੇਸ਼ ਇਹ ਕੀਤਾ ਗਿਆ ਕਿ ਵਿਅਕਤੀ ਦਾ ਐਕਸੀਡੈਂਟ ਹੋਇਆ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਦੇ ਵੱਲੋਂ ਪੁਲਿਸ ਨੂੰ ਦੱਸਿਆ ਗਿਆ ਸੀ ਕਿ ਉਹਨਾਂ ਦੇ ਵਿਅਕਤੀ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਇਸ ਦੀ ਇਲਾਜ ਦੌਰਾਨ ਮੌਤ ਹੋ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ। ਉੱਥੇ ਹੀ ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਪ੍ਰੀਤ ਸਿੰਘ ਜੀ।
ਹਾਂਜੀ, ਤੁਹਾਡੇ ਕੌਣ ਸੀ ਜਿਹਨਾਂ ਦੀ?
ਹਾਂਜੀ, ਫਾਦਰ ਸਾਹਿਬ ਮੇਰੇ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਾ?
ਇਹ ਸਾਨੂੰ ਨਾ ਫੋਨ ਆਇਆ ਸ਼ਨੀਵਾਰ ਵੀ ਇੱਦਾਂ ਐਕਸੀਡੈਂਟ ਹੋਇਆ ਵਾ, ਸਾਨੂੰ ਇੱਦਾਂ ਦੱਸਿਆ ਗਿਆ ਵਾ।
ਅੱਛਾ ਜੀ।
ਅਤੇ ਪਰ ਜਦੋਂ ਲੈ ਕੇ ਆਏ ਆਪਾਂ, ਉਹਨਾਂ ਨੂੰ ਦੂਜੇ ਤੀਜੇ ਦਿਨ ਬਾਅਦ ਜਦ ਹੋਸ਼ ਆਈ ਤਾਂ ਫਿਰ ਮੈਨੂੰ ਇਹ ਚੀਜ਼ ਲਿਖ ਕੇ ਦਿੱਤੀ ਆ ਵੀ ਮੇਰਾ ਐਕਸੀਡੈਂਟ ਨਹੀਂ ਹੋਇਆ, ਵੀ ਮੇਰਾ ਮਤਲਬ ਕਿ ਤਿੰਨ ਬੰਦਿਆਂ ਨੇ ਮੈਨੂੰ ਖਿਲਾਰਿਆ ਵਾ, ਕੁੱਟਮਾਰ ਕੀਤੀ ਆ, ਉਹਨਾਂ ਨੇ ਮੈਨੂੰ ਇੱਦਾਂ ਦੱਸਿਆ ਵਾ।
ਉਹਨਾਂ ਨੇ ਕੋਈ ਨਾਮ ਨੂੰ ਕੋਈ ਪਤਾ ਲੱਗਾ?
ਨਾਮ ਸਾਨੂੰ ਉਹਨਾਂ ਦੇ ਨਾਮ ਨਹੀਂ ਸਾਨੂੰ ਪਤਾ, ਪਰ ਅਸੀਂ ਜਿਹੜਾ ASI ਸੀ ਜਿਹੜਾ ਆਇਆ ਮੌਕੇ 'ਤੇ, ਜੋਗਿੰਦਰ ਸਿੰਘ ASI, ਥਾਣਾ ਕਿਹੜੀ ਚੌਂਕੀ, ਬਾਲ ਕਲਾਂ ਚੌਂਕੀ, ਠੀਕ ਆ।
ਬਾਲ ਕਲਾਂ
ਉਹਨੂੰ ਅਸੀਂ ਫੋਨ ਕੀਤੇ, ਦਿਨ 'ਚ 50 ਫੋਨ ਕਰੀਦੇ ਸੀ ਅਤੇ ਰਿਕੁਐਸਟ ਵੀ ਭਾਅ ਜੀ ਸਾਡੀ ਰਿਪੋਰਟ 'ਤੇ ਲਿਖੋ ਵੀ ਉਹ ਜਾਂ ਡਾਕਟਰ ਸਾਹਿਬ ਕਹਿੰਦੇ ਆ ਵੀ ਇਹ ਐਕਸੀਡੈਂਟ ਨਹੀਂ ਹੋਇਆ, ਇਹ ਕੁੱਟਮਾਰ ਹੋਈ ਆ, ਅਤੇ ਉਹ ਅੱਗੋਂ ਆਪਣੇ ਵੱਲੋਂ ਕਹੀ ਜਾਂਦਾ ਵੀ ਨਹੀਂ ਇੱਦਾਂ ਦੇ ਐਕਸੀਡੈਂਟ ਹੀ ਹੋਇਆ।
ਬੜੀਆਂ ਰਿਕੁਐਸਟਾਂ
ਕਹਿੰਦਾ ਮੈਂ ਹੁਣ 20 ਮਿੰਟਾਂ ਦੇ ਵਿੱਚ ਐਕਸੀਡੈਂਟ ਵਾਲੀ ਜਗ੍ਹਾ ਤੋਂ ਵੀ ਹੋਇਆ, ਹਾਲੇ ਪੇਸ਼ੈਂਟ ਐਡਮਿਟ ਵੀ ਨਹੀਂ ਹੋਇਆ, ਉਹ ਪਹਿਲਾਂ ਹੀ ਆ ਗਿਆ ਵਾ ਵੀ ਇਹ ਕਿਹੜੇ ਤਰੀਕੇ ਨਾਲ, ਜਾਂ ਤਾਂ ਉਹ ਨਾਲ ਉਹਦੇ ਫੋਨ ਕਰਤਾ ਉਹਨਾਂ ਨੇ ਪਹਿਲਾਂ ਹੀ, ਪੈਸੇ ਪੂਸੇ ਚੜ੍ਹ ਗਏ ਉਹਨੂੰ, ਉਹਨਾਂ ਦੀ ਪਹਿਲਾਂ ਹੀ ਪਲੈਨਿੰਗ ਸੀ ਹੈ ਨਾ।
ਪੁਲਿਸ ਗੁੰਮਰਾਹ ਕਰਦੀ ਪਈ ਆ।
ਅਸੀਂ ਉਹਨੂੰ ਦਿਨ 'ਚ 50 ਫੋਨ ਕਰੀਦੇ ਸੀ, ਸਾਡੇ ਫੋਨ ਕਰਨ 'ਤੇ ਵੀ ਨਹੀਂ ਸੀ ਉਹ ਆਉਂਦਾ।
ਹੁਣ ਕੀ ਕਾਰਵਾਈ ਤੇ ਮੰਗ ਕਰਦੇ ਤੁਸੀਂ ਭਾਜੀ?
ਅਤੇ ਉਹ ਜਿਹੜੇ ਬੰਦਿਆਂ ਨੇ ਸੱਟ ਲਾਈ ਆ ਉਹਨਾਂ 'ਤੇ ਵੀ ਨਾਲ ਕਾਰਵਾਈ ਹੋਣੀ ਚਾਹੀਦੀ ਅਤੇ ਨਾਲ ਇਹ 420 ਦਾ ਇਹ 'ਤੇ ਹੋਣਾ ਚਾਹੀਦਾ ਵਾ, ASI Joginder Singh 'ਤੇ, ਠੀਕ ਆ।
ਜਿਹੜੇ ਤਿੰਨ ਬੰਦਿਆਂ ਨੇ ਸੱਟ ਵਾਲੇ 302 ਹੋਣੀ ਚਾਹੀਦੀ ਉਹਨਾਂ ਤੇ।
ASI 'ਤੇ ਵੀ ਨਾਲ ਹੀ ਹੋਣੀ ਚਾਹੀਦੀ ਆ, ਠੀਕ ਆ।
ਇਹ ਐਸੇ ਦੇ 420 ਹੋਣੀ ਚਾਹੀਦੀ।
ਜੋਗਿੰਦਰ ਸਿੰਘ 420 ਦੀ ਹੋਣੀ ਚਾਹੀਦੀ ਆ, ਕਿਉਂ ਆਪਾਂ ਫੋਨ ਕਰਦੇ ਨੇ, ਸਾਡੀ ਪੂਰੀ ਗੱਲ ਵੀ ਨਹੀਂ ਸੁਣਦਾ ਅਤੇ ਫੋਨ ਕੱਟ ਦਿੰਦਾ ਸੀ, ਠੀਕ ਆ।
ਹੁਣ ਜਿਹੜੇ ਮੌਕੇ ਤੇ ਪੁਲਿਸ ਇਹਨਾਂ ਨੇ ਤੁਹਾਡੇ ਵੱਲ ਕੀ ਆਸ਼ਵਾਸਨ ਦਵਾਇਆ ਗਿਆ?
ਇਹ ਤਾਂ ਕਹਿੰਦੇ ਆ ਵੀ ਕਰਾਂਗੇ ਕਾਰਵਾਈ, ਪਰ ਨਹੀਂ, ਇਹ ਵੀ ਨਹੀਂ ਕੁਛ ਕਰਦੇ ਪਏ, ਇਹ ਵੀ ਨਹੀਂ ਕੋਈ ਇਹ
ਅਗਰ ਤੁਹਾਡੀ ਸੁਣਵਾਈ ਨਾ ਹੋਈ ਤਾਂ ਅੱਗੋਂ ਤੁਹਾਡਾ ਸਟੈਪ ਕੀ ਹੋਊਗਾ?
ਅਤੇ ਅੱਗੋਂ ਫਿਰ ਆਪਾਂ ਧਰਨਾ ਲਾਵਾਂਗੇ, ਏਅਰਪੋਰਟ ਰੋਡ ਜਾਮ ਕਰਾਂਗੇ ਜੇ ਨਹੀਂ ਇਹ ਕੁਛ ਕਰਦੇ ਤਾਂ।
ਏਅਰਪੋਰਟ ਨੂੰ ਜਾਮ ਕਰਾਂਗੇ।
ਮੇਰਾ ਨਾਮ ਧਿਆਨ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਅਸੀਂ ਤਰਨਤਾਰਨ ਰੋਡ ਖਾਲਸਾ ਨਗਰ ਰਹਿੰਦਾ ਜੀ ਮੈਂ।
ਹਾਂਜੀ, ਤੇ ਕੀ ਗੱਲ ਹੋਈ ਹੈ ਜੀ ਇਹ?
ਉਹ ਭਰਾ ਸੀ ਸਾਡਾ, ਉਹਨਾਂ ਦੀ ਜੀ 32 ਸਾਲ ਹੋ ਗਏ ਉੱਥੇ ਦੁਕਾਨ ਪਾਈ ਨੂੰ, 32 33 ਸਾਲ ਹੋ ਗਏ ਆ।
ਕਿਹੜੀ ਜਗ੍ਹਾ ਤੇ?
ਦੁਬੁਰਜੀ ਪਿੰਡ ਆ ਫਤਿਹਗੜ੍ਹ ਰੋਡ 'ਤੇ।
ਅੱਛਾ ਜੀ।
ਤੇ ਉਹ ਆ ਰਿਹਾ ਸੀ ਯਾਰ ਦੁਕਾਨ ਬੰਦ ਕਰਕੇ, ਤੇ ਰਾਹ 'ਚੋਂ ਤਿੰਨ ਬੰਦੇ ਪਏ ਉਹਨਾਂ ਨੂੰ, ਤੇ ਨਾਲੇ ਤਾਂ ਕੁੱਟਮਾਰ ਕੀਤੀ ਆ, ਕੁੱਟਮਾਰ ਕਰਕੇ ਤੇ ਮੁੜ ਕੇ ਐਕਸੀਡੈਂਟ ਦਾ ਬਣਾਤਾ, ਭੱਜ ਵੀ ਐਕਸੀਡੈਂਟ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਤੇ ਉਹ ਹੁਣ ਉਹਨਾਂ ਦੀ ਕੱਲ੍ਹ ਡੈਥ ਹੋ ਗਈ ਆ, ਕੱਲ੍ਹ 6 ਵਜੇ ਨਾਲ।
ਕੀ ਨਾਮ ਸੀ ਉਹਨਾਂ ਦਾ ਜੀ?
ਉਹਨਾਂ ਦਾ ਨਾਂ ਗਿਆਨ, ਡਾਕਟਰ ਗਿਆਨ ਸਿੰਘ ਕਹਿੰਦੇ ਹਾਂ ਅਸੀਂ ਉਹਨੂੰ।
ਕਿਸ ਚੀਜ਼ ਦਾ ਕੰਮ ਕਰਦੇ ਸੀ? ਕਿਸ ਚੀਜ਼ ਦਾ ਕੰਮ ਕਰਦੇ ਸੀ?
ਉਹ ਜੀ ਦੁਕਾਨ ਸੀ ਉਹਨਾਂ ਦੀ ਡਾਕਟਰੀ ਦੀ।
ਅੱਛਾ ਜੀ।
ਹਾਂਜੀ।
ਤੇ ਕੋਈ ਸਾਹਮਣੇ ਸੀਸੀਟੀਵੀ ਵਗੈਰਾ ਆਈ ਕੋਈ ਸਾਹਮਣੇ?
ਹੋਰ ਤੇ ਜਾ, ਹਾਂਜੀ, ਉਹ ਪਤਾ ਨਹੀਂ ਰੋਡ ਤੇ ਕਮਰੇ ਹੈਗੇ ਆ ਕਿ ਨਹੀਂ ਹੈਗੇ, ਉਹ ਤੇ ਪਤਾ ਨਹੀਂ ਜੀ।
ਹੁਣ ਮੰਗ ਕੀ ਕਰਦੇ ਤੁਸੀਂ?
ਹੁਣ ਉਹ ਉਹਨਾਂ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਹੁਣ ASI ਕੋ ਅਸੀਂ ਦੋ ਵਾਰੀ ਗਏ, ਉਹਨੇ ਵੀ ਨਹੀਂ ਸਾਡੀ ਸੁਣੀ, ਤੇ ਉਹਦੇ ਨਾਲ ਹੀ ਹੁਣ ਇਹ ਸਰਾਰ ਹੋਣੀ, ਜੋ ਵੀ ਕਰਨਗੇ ਇਹੋ ਕਰਨਗੇ।
ਹਾਂ।
ਹਾਂਜੀ,
ਆ ਜਿਹੜਾ ਲੋਕੀ ਕਹਿੰਦੇ ਐਕਸੀਡੈਂਟ ਨਹੀਂ, ਕਤਲ ਹੋਇਆ, ਕੀ ਮਾਮਲਾ ਹੈ?
ਇਹ ਮਾਮਲਾ ਹੈ ਜੀ, ਪਹਿਲੇ 17 ਤਰੀਕ ਦੀ ਗੱਲ ਆ, 7-8 ਵਜੇ ਦੀ। ਇਹ ਕੋਈ ਮੋਟਰਸਾਈਕਲ ਡਿੱਗਾ ਸੀਗਾ, ਡਿੱਗੇ ਨੂੰ ਸਾਡੇ ਹੀ ਕਰਮਚਾਰੀ ਨੇ ਦਾਖਲ ਕਰਵਾਇਆ ਸੀਗਾ। ਦਾਖਲ ਕਰਵਾਇਆ ਤੇ ਇਹ ਸ਼ੱਕ ਤੌਰ 'ਤੇ ਕਹਿੰਦੇ ਆ ਵੀ ਜਿਨ੍ਹਾਂ ਦੇ ਵਿੱਚ ਮੋਟਰਸਾਈਕਲ ਲੱਗਾ ਵਾ ਉਹਨਾਂ ਨੇ ਮਾਰਕੁੱਟ ਕੀਤੀ ਤੇ ਮੌਤ ਹੋਈ ਆ। ਇਹ ਹੁਣ ਅਸੀਂ ਪਰਚਾ ਦੇ ਦਿੱਤਾ ਵਾ, ਜੋ ਡਾਕਟਰ ਦੀ ਰਿਪੋਰਟ ਆਊਗੀ ਉਹਦੇ ਆਧਾਰ 'ਤੇ ਆਪਾਂ ਕਾਰਵਾਈ ਅਗਲੀ ਕਰ ਦਿਆਂਗੇ।
ਸਰ, ਜਿੱਥੇ ਹੋਇਆ ਕੋਈ ਲਾਗੇ ਸ਼ਾਗੇ ਕੈਮਰੇ ਵਗੈਰਾ ਲੱਗੇ ਆ? ਤੁਹਾਡੇ ਵੱਲੋਂ ਕੋਈ ਛਾਣਬੀਣ ਕੀਤੀ ਗਈ ਹੈ ਕੋਈ?
ਜਿਹੜਾ ਆਈ ਉਹ ਉਹਨੂੰ ਮੈਂ ਪੁੱਛਿਆ, ਮੈਂ ਹੁਣ ਆਪਣੇ ਤੌਰ 'ਤੇ ਤਫਤੀਸ਼ ਕਰ ਰਿਹਾ ਵਾਂ, ਜਾ ਕੇ ਇੱਥੋਂ ਪੋਸਟਮਾਰਟਮ ਕਰਾ ਕੇ ਮੈਂ ਦੇਖਦਾ ਵੀ ਕੈਮਰੇ ਹੋਏਗੇ ਤਾਂ ਆਪਾਂ ਕੈਮਰੇ ਫੁਟੇਜ ਦੇਖਾਂਗੇ ਜਾ ਕੇ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਤੁਹਾਡੇ ਵੱਲੋਂ?
ਬਿਲਕੁਲ ਮਿਲੇਗਾ ਜੀ। ਜਿਹੜੀ ਕਾਰਵਾਈ ਪਰਚਾ ਤਾਂ ਆਪਾਂ ਦੇ ਦਿੱਤਾ ਵਾ, ਜਿਹੜੀ ਉਹ ਜੁਰਮ ਤਬਦੀਲ ਕਰਨਾ ਪਊਗਾ ਉਹ ਜ਼ਰੂਰ ਕਰਾਂਗੇ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤਾਂ ਕਾਰਵਾਈ ਕੀਤੀ ਜਾਏਗੀ।